ਛੋਟੇ ਭਾਈ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਾਡੇ ਅਧਿਅਕਸ਼ ਰਾਜਾ ਵੜਿੰਗ ਸਾਹਿਬ ਦੇ ਸਾਹਮਣੇ ਬੈਠੇ ਨੇ ਸਾਡੇ ਸਾਥੀਆਂ ਦੇ ਵਿੱਚ, ਸਟੇਜ ਉੱਤੇ ਬਿਰਾਜਮਾਨ ਭਾਰਤ ਭੂਸ਼ਣ ਆਸ਼ੂ ਜੀ, ਮੇਰੇ ਤੋਂ ਪਹਿਲੇ ਬੋਲ ਕੇ ਗਏ, ਵਰਕਿੰਗ ਪ੍ਰਧਾਨ ਸਾਡੇ, ਡਿਪਟੀ ਸੀਐਲਪੀ ਦੇ ਲੀਡਰ ਵਿਧਾਨ ਸਭਾ ਦੇ ਵਿੱਚ ਚੱਬੇਵਾਲ ਸਾਹਿਬ, ਡਾਕਟਰ ਅਮਰ ਸਿੰਘ ਜੀ, ਸਾਡੇ ਕਰੀਬੀ ਸਾਥੀ ਭਰਾ ਮੇਰੇ, ਮੈਂਬਰ ਆਫ ਪਾਰਲੀਮੈਂਟ ਸਰਦਾਰ ਪ੍ਰਗਟ ਸਿੰਘ ਜੀ, ਸਾਡੇ ਵਾਈਸ ਪ੍ਰਧਾਨ ਐਮਐਲਏ ਸਾਹਿਬ, ਕੈਪਟਨ ਸੰਦੀਪ ਸਿੰਘ ਸੰਧੂ ਜੀ, ਜਿਹੜੇ ਜਨਰਲ ਸੈਕਟਰੀ ਨੇ ਸਾਡੀ ਆਰਗੇਨਾਈਜੇਸ਼ਨ ਦੇ ਤੇ ਤੁਹਾਡੇ ਇਸ ਜ਼ਿਲ੍ਹੇ ਨਾਲ ਜਿਨ੍ਹਾਂ ਦਾ ਤਾਅਲੁਕ ਹੈ, ਤੇ ਸਟੇਜ ਉੱਤੇ ਬਿਰਾਜਮਾਨ ਸਾਰੇ। ਵੈਸੇ ਪ੍ਰਧਾਨ ਜੀ ਨੇ ਮੈਨੂੰ ਇਹ ਗੱਲ ਸਹੀ ਕਹੀ ਸੀ ਕਿ ਜੋ ਨਾਂ ਲੈ ਲਏ ਤੇ ਜਿਨ੍ਹਾਂ ਦੇ ਛੱਡ ਦਿੱਤੇ, ਫਿਰ ਨਾਰਾਜ਼ਗੀਆਂ ਬੜੀਆਂ ਹੁੰਦੀਆਂ। ਹੁਣ ਇੰਨੇ ਜ਼ਿਆਦਾ ਸਤਿਕਾਰਯੋਗ ਮੇਰੇ ਵੀਰ ਤੇ ਭੈਣਾਂ ਬੈਠੀਆਂ ਨੇ, ਹੁਣ ਕਿਹਦਾ ਨਾਂ ਲਵਾਂ ਤੇ ਕਿਹਦਾ ਮੈਂ ਛੱਡਾਂ? ਸੋ ਜਿੰਨੇ ਵੀ ਇੱਥੇ ਸਤਿਕਾਰਯੋਗ ਬੈਠੇ, ਵਿਸ਼ੇਸ਼ ਤੌਰ ਸਾਡਾ ਜ਼ਿਲ੍ਹਾ ਕਾਂਗਰਸ ਦਾ ਅਧਿਅਕਸ਼ ਮੁੱਲਾਂਪੁਰ ਸਾਹਿਬ, ਜਿਨ੍ਹਾਂ ਨੇ ਇਹ ਸਾਰੀ ਜਿਹੜਾ ਸਾਡਾ ਅੱਜ ਦਾ ਧਰਨਾ ਹੈ, ਉਹਦੇ ਵਿੱਚ ਇੱਕ ਨੁਮਾਇੰਦਾ ਰੋਲ ਅਦਾ ਕੀਤਾ ਹੈ। ਸਾਡੇ ਤਿੰਨੋਂ ਜ਼ਿਲ੍ਹਿਆਂ ਦੇ ਇੱਥੇ ਅਧਿਅਕਸ਼ ਬੈਠੇ ਨੇ, ਖੰਨਾ ਜ਼ਿਲ੍ਹੇ ਦੇ ਵੀ ਆਏ ਨੇ, ਸ਼ਹਿਰ ਲੁਧਿਆਣੇ ਦੇ ਵੀ ਆਏ ਨੇ ਤੇ ਜਗਰਾਉਂ ਦੇ ਵੀ। ਮੇਰੇ ਖਿਆਲ ਤਿੰਨ ਹੀ ਨੇ ਨਾ ਜ਼ਿਲ੍ਹੇ ਇੱਥੇ, ਤਿੰਨੋਂ, ਲੱਖਾ ਜੀ ਤੇ ਸਾਡੇ ਤਲਵਾਰ ਸਾਹਿਬ ਤੇ ਸੀਨੀਅਰ ਬਹੁਤ ਸਾਰੇ ਸਾਥੀ ਸਾਡੇ ਘੁਬਾਇਆ ਜੀ ਤੋਂ ਇੱਥੇ ਬੈਠੇ, ਸਾਧੂ ਸਿੰਘ ਜੀ, ਸਾਰੇ ਮਾਨ ਸਾਹਿਬ, ਹੈਰੀ ਮਾਨ ਜੀ। ਮੇਰੇ ਵੀਰੋ ਤੇ ਭਰਾਓ, ਮੈਂ ਪ੍ਰਧਾਨ ਜੀ ਨੂੰ ਬੋਲਣ ਤੋਂ ਪਹਿਲੇ ਪੁੱਛਿਆ ਸੀ, ਅੱਜ ਇੱਥੇ ਬੋਲੀਏ ਕੀ? ਕਿਉਂਕਿ ਇਹੋ ਜਿਹੀ ਦੁਚਿੱਤੀ ਵਿੱਚ ਅਸੀਂ ਸਾਰੇ ਲੱਕੋਂ ਫਾਹੇ ਆਏ, ਇਹਨੂੰ ਲੱਕੋਂ ਫਾਹੇ ਪੰਜਾਬੀ 'ਚ ਕਹਿੰਦਾ, ਜਦੋਂ ਪਤਾ ਨਹੀਂ ਲੱਗਦਾ ਕਿ ਇੱਥੇ ਕਰੀਏ ਤੇ ਕਰੀਏ ਕੀ। ਜਿਨ੍ਹਾਂ ਦੇ ਖਿਲਾਫ ਧਰਨਾ ਹੈ, ਉਹਨਾਂ ਦੇ ਖਿਲਾਫ ਇੰਨੀ ਵੱਡੀ FIR ਹੈ ਸਾਡੇ ਕੋਲ। 2 ਸਾਲ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਨਸਤੇ ਨਬੂਦ, ਇਹ ਪਰਸ਼ੀਅਨ ਦਾ ਸ਼ਬਦ ਹੈ, ਨਸਤੇ ਨਬੂਦ ਕਹਿੰਦੇ ਲੀਰੋ ਲੀਰ ਕਰ ਦੇਣਾ। ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼। ਫਿਰੌਤੀਆਂ ਦਾ ਦੌਰ, ਅਜੇ ਤੱਕ ਕਦੀ ਇਹ ਗੁਰੂਆਂ ਪੀਰਾਂ ਤੇ ਸੂਰਬੀਰਾਂ ਦੀ ਧਰਤੀ 'ਚ ਕਦੀ ਫਿਰੌਤੀਆਂ ਤੇ ਗੈਂਗਸਟਰ ਦਾ ਸ਼ਬਦ ਅਸੀਂ ਨਹੀਂ ਸੀ ਸੁਣਿਆ। ਉਹ ਪੰਜਾਬੀ ਤੇ ਇੰਨੇ ਖੁਦ ਦਲੇਰ ਤੇ ਮਜ਼ਬੂਤ ਕੌਮ ਹੈ, ਕੋਈ ਗੈਂਗਸਟਰ ਇੱਥੇ ਰਾਜ ਕਰ ਸਕਦਾ? ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਸੰਧੂ ਸਾਹਿਬ, ਚੰਦ ਦਿਨ ਪਹਿਲੇ ਇੱਕ ਰਿਟਾਇਰਡ ਪੁਲਿਸ ਦਾ ਬਹੁਤ ਵੱਡਾ ਮੁਲਾਜ਼ਮ, ਸ਼ਾਮ ਨੂੰ ਅਸੀਂ ਇਕੱਠੇ ਸੀ, ਉਹਨੇ ਕਿਹਾ, "ਬਾਜਵਾ ਸਾਹਿਬ, ਆਹ ਜਿਹੜੀ ਫਿਰੌਤੀਆਂ ਦੀ ਖੇਡ ਹੈ, ਇਹਦੇ ਵਿੱਚ ਬਹੁਤਾ ਨੁਮਾਇਆਂ ਰੋਲ ਪੁਲਿਸ ਦੇ ਅਫਸਰਾਂ ਦਾ।" ਮੈਂ ਪੁੱਛਿਆ, "ਉਹ ਕਿਸ ਤਰ੍ਹਾਂ ਜੀ?" ਕਹਿੰਦੇ, "ਜਦੋਂ ਜੇਲ੍ਹਾਂ ਵਿੱਚ ਅਸੀਂ ਇਹਨਾਂ ਨੂੰ ਤਰੀਕਾਂ ਤੇ ਲੈ ਕੇ ਆਉਂਦੇ ਹਾਂ ਕਚਹਿਰੀਆਂ 'ਚ, ਤੇ ਤਰੀਕ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਕਿਸੇ ਦੀ 11 ਵਜੇ, ਕਿਸੇ ਦੀ 12, ਕਿਸੇ ਦੀ 1 ਵਜੇ ਪੈ ਜਾਂਦੀ, ਤੇ ਵਾਪਸ ਜੇਲ੍ਹ 'ਚ ਇਹਨਾਂ ਨੂੰ ਅਸੀਂ ਤਕਰੀਬਨ 5, 5:30 ਵਜੇ ਜੇਲ੍ਹ 'ਚ ਵਾਪਸ ਲੈ ਕੇ ਜਾਣਾ ਹੁੰਦਾ ਹੈ। ਤੇ ਜਿਹੜੇ ਉਹ 4 ਘੰਟੇ ਹੁੰਦੇ ਨੇ, ਉਹਨਾਂ ਵਿੱਚ ਅਸੀਂ ਜੇਲ੍ਹ 'ਚ ਕਿ ਜਦੋਂ ਤੂੰ ਬਾਹਰ ਬੈਠੇਂਗਾ, ਪੁਲਿਸ ਵਾਲਿਆਂ ਨੂੰ ਵੀ ਕਹੀਦਾ ਕਿ ਇਹਨੂੰ ਕਿਸੇ ਚੰਗੇ ਢਾਬੇ ਤੇ ਜਾਂ ਹੋਟਲ ਤੇ ਬਿਠਾਇਓ, ਇਹਨੂੰ ਚੰਗੀ ਤਰ੍ਹਾਂ ਰੋਟੀ ਪਾਣੀ ਖਵਾਉਣ ਤੋਂ ਬਾਅਦ ਆਹ ਪੰਜ ਬੰਦਿਆਂ ਨੂੰ ਟੈਲੀਫੋਨ ਇਹਦੇ ਕੋਲ ਜ਼ਰੂਰ ਕਰਾ ਦੇਣੇ। ਇਹ ਫਿਰੌਤੀਆਂ ਦੇ ਟੈਲੀਫੋਨ ਪੁਲਿਸ ਖੁਦ ਲਿਸਟ ਦਿੰਦੀ ਹੀਸੋਵਾਲ ਸਾਹਿਬ ਕਿ ਆਹ ਬੰਦੇ ਜਿਹੜੇ ਨੇ, ਇਹਨਾਂ ਨੂੰ ਟੈਲੀਫੋਨ ਕਰਨੇ ਨੇ। ਤੇ ਗੱਲ ਤੇ ਬਿਲਕੁਲ ਠੀਕ ਕਹੀ ਸੀ ਕਿ ਜੇ ਪੁਲਿਸ ਤੇ ਗੈਂਗਸਟਰ ਜਿਹੜੇ ਨੇ, ਇਹ ਆਪਸ ਚ ਰਲ ਜਾਣ ਤੇ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਮਹਿਫੂਜ਼ ਹੋ ਸਕੀ? ਮੌਕਾ ਦਿੱਤਾ, ਸਾਡਾ ਆਪਣਾ ਫੇਲਿਅਰ ਸੀ, ਮੈਂ ਤਸਲੀਮ ਕਰਨਾ ਸਟੇਜ ਤੋਂ, ਸਾਡੀ ਲੀਡਰਸ਼ਿਪ ਜਿਹੜੀ ਸੀ ਤੇ ਇਸ ਤੋਂ ਪਹਿਲੇ ਵੀ ਜਿਹੜੀ ਰਹੀਆਂ ਨੇ ਪੰਜਾਬ 'ਚ, ਉਹ ਲੋਕਾਂ ਦੀ ਪੂਰੀਆਂ ਆਸਾਂ ਉਮੀਦਾਂ ਤੇ ਨਹੀਂ ਸੀ ਉਤਰ ਸਕੀ। ਲੋਕਾਂ ਨੇ ਕਿਹਾ ਨਵਾਂ ਐਕਸਪੈਰੀਮੈਂਟ ਕਰਕੇ ਵੇਖ। ਅਸੀਂ ਵੀ ਸਾਰੇ ਕਿਸਾਨ ਭਰਾ ਹੀ ਤੁਸੀਂ ਬੈਠੇ ਹੋ, ਉਹ ਅਸੀਂ ਗਾਂ ਮੱਝ ਵੀ ਲੈਣੀ ਹੁੰਦੀ ਹੈ, ਉਹ ਵੀ ਨਸਲ ਦੀ ਕੀਮਤ ਲੱਗਦੀ। ਆਪਾਂ ਨਸਲਦਾਰ ਕਹਿੰਦੇ ਆਂ ਮੱਝ ਲੈ ਕੇ ਆਓ। ਕਿਸੇ ਟਾਈਮ ਰੋਹਤਕ ਦੀਆਂ ਮੱਝਾਂ ਬੜੀਆਂ ਪਪੂਲਰ ਸਨ, ਗਾਵਾਂ ਜਿਹੜੀਆਂ ਨੇ, ਆ ਬੀਜੇ ਫਾਰਮ ਦੇ ਵਿੱਚ ਅਮਰੀਕਨ ਬਹੁਤ ਸਾਰੀਆਂ ਨਸਲਾਂ ਦੀਆਂ ਆਈਆਂ ਨੇ। ਕੀਮਤਾਂ ਨਸਲਾਂ ਤੋਂ ਪੈਂਦੀਆਂ, ਘੋੜਿਆਂ ਦੀਆਂ ਵੀ, ਜਾਨਵਰਾਂ ਦੀਆਂ ਵੀ, ਬੰਦਿਆਂ ਦੀਆਂ ਵੀ। ਹੁਣ ਗੱਲ ਇਸ ਤਰ੍ਹਾਂ ਹੈ, ਬਦਲ ਕੀਤਾ, ਬਹੁਤ ਚੰਗਾ ਕੀਤਾ, ਨਹੀਂ ਸੀ ਸਰਕਾਰਾਂ ਪੂਰੀਆਂ ਉਤਰ ਆਈਆਂ, ਬਹੁਤ ਵਧੀਆ ਕੀਤਾ। ਬਟ ਚੁਣਨ ਵੇਲੇ ਅਸੀਂ ਜਿਹੜੀ ਚੀਜ਼ ਲੈ ਕੇ ਆਂਦੀ ਹੈ, ਮੈਂ ਜਦੋਂ ਇਹਨਾਂ ਨੂੰ ਵੈਰਾਈਟੀ ਕਹਿਣਾ, ਫਿਰ ਬੜੀ ਤਕਲੀਫ ਹੁੰਦੀ ਹੈ। ਜਦੋਂ ਕਹੀਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ, ਫਿਰ ਬਹੁਤ ਉੱਥੇ ਰੋਂਦੇ ਪਿੱਟਦੇ ਨੇ। ਮਟੀਰੀਅਲ ਕਹਿ ਦਿੱਤਾ। ਉਹ ਕਾਕਾ, ਜਦੋਂ ਕੱਪੜਾ ਲੈਣ ਜਾਈਦਾ, ਭੈਣਾਂ ਜਾਂਦੀਆਂ ਨੇ, ਚੌੜੇ ਬਾਜ਼ਾਰ ਤੁਰ ਜਾਈਏ ਅਸੀਂ, ਪਹਿਲੇ ਕੱਪੜੇ ਦੀ ਕੀਮਤ ਤੋਂ ਹੀ ਉਹਦੀ ਜਿਹੜੀ ਹੁੰਦੀ ਏ, ਉਹਨੂੰ ਕੀ ਕਹੀਦਾ ਜੀ? ਕੁਆਲਿਟੀ ਤੋਂ ਹੀ ਕੀਮਤ ਲੱਗਦੀ। ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆਂ, ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ। ਉਹ ਚੀਜ਼ ਤੇ ਆਪਾਂ ਉਹ ਲੈ ਆਂਦੀ। ਜਿਨ੍ਹਾਂ ਨੂੰ ਕਦੀ ਕਿਸੇ ਸਿਪਾਹੀ ਨੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ, ਉਹ 150-150 ਬੰਦਾ ਨਾਲ ਲਈ ਫਿਰਦੀ, ਟੂ ਟੂ ਕਰਦੀ।
ਆ ਕੱਲ੍ਹ ਪਰਸੋਂ ਦੱਸਿਆ ਸੀ, ਰਾਣੀ ਜਿਹੜੀ ਉੱਥੋਂ ਦੀ, ਉਹ ਪਿੰਡ ਕਿਹੜਾ ਇਹਦਾ? ਸਤੌਜ ਵਾਲੀ। ਸਤੌਜ ਵਾਲੀ ਰਾਣੀ ਦੇ ਕੋਲ 50 ਗੱਡੀਆਂ ਟੂ ਟੂ ਕਰਦੀਆਂ, ਟੂ ਟੂ ਕਰਦੀਆਂ। ਫਿਰ ਫਾਇਰ ਬ੍ਰਿਗੇਡ ਨਾਲ। ਉਹ ਜਿੱਥੇ 50 ਬੰਦੇ ਗੱਡੀਆਂ 'ਚ ਇਹ ਚੜ੍ਹ ਲਏ, ਇੱਥੇ ਫਾਇਰ ਦੀ ਤੇ ਲੋੜ ਹੀ ਨਹੀਂ ਰਹਿ ਜਾਣੀ। ਤੇ ਤੁਰਦੀ ਫਿਰਦੀ ਇਹ ਲੋਕ ਜਿਹੜੇ ਜਿਸ ਕਿਸਮ ਦੇ ਲੈ ਕੇ ਆਂਦੇ ਹੋ। ਫਿਰ ਪਿੱਛੇ ਦੋ ਬੱਸਾਂ ਲੇਡੀ ਪੁਲਿਸ ਦੀਆਂ, ਚਿੱਟੇ ਕੱਪੜੀ, ਕਿ ਕਿਤੇ ਰਾਮ ਰੌਲਾ ਪੈ ਜੇ ਤੇ ਆਲੇ ਦੁਆਲੇ ਚਿੱਟੇ ਪੁਲਿਸ ਵਾਲੇ, ਤੁਸੀਂ ਵੇਖੋ, ਸਾਰੇ ਜ਼ਿਲ੍ਹੇ ਨੂੰ ਫਾਹੇ ਦੇਈ ਰੱਖਦੇ। ਅੱਜ ਜਿੱਦਣ ਆਪ ਜਾਂਦੇ ਨੇ ਸਰਤੌਜ ਵਾਲੇ ਮਹਾਰਾਜਾ ਸਾਹਿਬ, ਇਹਨਾਂ ਦਾ ਹਾਲ ਵੇਖੋ। ਇਹਦੇ ਨਾਲ 151 ਗੱਡੀਆਂ ਚੱਲਦੀਆਂ ਮੇਰੇ ਵੀਰੋ ਤੇ ਭੈਣੋ, 151। ਲੱਤਾਂ ਇਕੱਠੀਆਂ ਕਰਕੇ ਪਹਿਲੀ ਸੀਟ ਤੇ ਬੈਠਾ ਹੁੰਦਾ, ਪਹਿਲੀ ਸੀਟ ਤੇ ਲੱਤਾਂ ਇਕੱਠੀਆਂ ਕਰਕੇ। ਤੁਹਾਨੂੰ ਪਤਾ ਹੀ ਹੈ ਲੱਤਾਂ ਇਕੱਠੀਆਂ ਕਰਕੇ ਕਿਹੜੀ ਚੀਜ਼ ਬਹਿੰਦੀ ਹੈ। ਉੱਥੋਂ ਬੈਠਾ ਮੈਂ ਦੋ ਵਾਰ ਵੇਖਿਆ, ਮੈਂ ਕਿਹਾ, ਇਹ ਚੀਜ਼ ਕਿਹੜੀ ਬੈਠੀ ਹੋਈ? ਆਮ ਤੌਰ ਬੰਦੇ ਸੀਟ ਤੋਂ ਲੱਤਾਂ ਥੱਲੇ ਰੱਖਦੇ, ਲੱਤਾਂ ਚੁੱਕ ਕੇ ਬੈਠਾ, ਨਾਲ ਵੇਖਦਾ ਆਲੇ ਦੁਆਲੇ ਜੋ ਟੀ ਟੀ ਵੱਜਦੀ ਏ ਕੋਈ, ਯਾਰ ਇਹ ਸਹੀ ਚ ਹੋ ਗਿਆ। ਮੈਨੂੰ ਤੇ ਜਾਪਦਾ ਸਵੇਰੇ ਉੱਠ ਕੇ ਕਈ ਵਾਰ ਸ਼ੀਸ਼ੇ ਸਾਹਮਣੇ ਖਲੋ ਕੇ, ਹੋ ਸਕਦਾ ਆਪਣੀਆਂ ਗੱਲ੍ਹਾਂ ਪੁੱਟਦਾ ਵੇਖਣ ਵਾਸਤੇ, ਮੈਂ ਸਹੀ ਵੇਖੀ ਜਾਨਾ, ਹੋ ਕੀ ਰਿਹਾ। ਜਿਹਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ, ਬਾਜਵਾ ਸਾਹਿਬ, ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਦੋਂ ਇਹਨੂੰ ਕਹੀਦਾ ਸੀ, "ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, 600 ਰੁਪਈਆ ਦਿਹਾੜੀ।" ਹੁਣ 600 ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਬਹਾ ਦਿੱਤਾ। ਜਿਹੜੇ ਕਹਿੰਦੇ ਸੀ ਅਸੀਂ ਦੋ ਦੋ, ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹੇਗਾ ਕੰਮ, ਕੋਈ ਹੁਣ ਉੱਠਣ ਬਹਿਣ ਦਾ ਬਹੁਤਾ ਫਿਕਰ ਨਾ ਕਰੋ, ਕੋਈ ਚਲਾ ਗਿਆ, ਕੋਈ ਆ ਗਿਆ, ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿਣ ਦੀ ਹੈ, ਮੇਰਾ ਮਕਸਦ ਇਸ, ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਪੰਜਾਬ ਨੂੰ, ਮੇਰੇ ਵੀਰੋ ਤੇ ਭੈਣੋ, ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ। ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਹੈ? ਇੱਕ ਪਾਸੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ 'ਚ, ਕੱਲਾ ਪੰਜਾਬ ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋਲ ਪਿੰਡਾਂ 'ਚ, ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਘੱਲਣ ਦੇ, ਕੱਲੇ ਉਹ ਰਹਿ ਗਏ ਨੇ। ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ 5 ਮਿੰਟ ਦੇ ਵਿੱਚ, ਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਿਸੇ ਨੂੰ ਨਸ਼ਾ ਚਾਹੀਦਾ, ਪੁੜੀ ਚਾਹੀਦੀ ਹੈ, 5 ਮਿੰਟ 'ਚ ਫੋਨ ਕਰੋ ਤੇ ਹੋਮ ਡਿਲੀਵਰੀ ਹੈ, ਘਰ ਆ ਕੇ ਦੇ ਕੇ ਜਾਂਦੇ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਰਿਹਾ?
ਜੋ ਅੱਜ ਪੰਜਾਬ ਦੇ ਵਿੱਚ ਇਹ ਕੈਂਸਰ ਫੈਲਿਆ, ਇਹਦੇ ਵਿੱਚ ਸਹੀ ਮਾਇਨੇ 'ਚ ਪੰਜਾਬ ਪੁਲਿਸ ਦਾ ਸਾਰਿਆਂ ਨਾਲੋਂ ਵੱਡਾ ਨੁਮਾਇਆਂ ਹੱਥ ਹੈ। ਅੱਤਵਾਦ ਸੀ ਮੇਰੇ ਵੀਰੋ, ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਬੰਦ ਹੋ ਗਏ ਸੀ। ਤੁਹਾਡਾ ਦਾਸ ਵੀ ਜਵਾਨ ਉਮਰ ਵਿੱਚ ਸੀ। ਅਸੀਂ ਵੀ ਇਹ ਸੋਚਦੇ ਸੀ ਕਿ ਪੰਜਾਬ ਦੇ ਵਿੱਚ ਸਾਡੇ ਜਿਉਂਦਿਆਂ ਜਿਉਂਦਿਆਂ ਹੁਣ ਭੰਗੜੇ ਤੇ ਗਿੱਧੇ ਨਹੀਂ ਪੈਣੇ। ਫੇਰ ਪੰਜਾਬ ਦੇ ਵਿੱਚ ਸਰਕਾਰ ਆਈ, ਤਹੱਈਆ ਕੀਤਾ ਕਿ 15 ਸਾਲ ਇੰਨੀ ਦਹਿਸ਼ਤ ਰਹੀ ਪੁਲਿਸ ਦੀ, ਕੋਈ ਚੋਰੀ, ਕੋਈ ਡਾਕਾ ਪੰਜਾਬ ਦੇ ਵਿੱਚ, ਤੁਸੀਂ ਮੋਟਰਸਾਈਕਲ ਵੀ ਸੜਕ ਤੇ ਖੜ੍ਹਾ ਕਰਕੇ ਤੁਰ ਜਾਓ। 15 ਸਾਲ, 1990 ਤੋਂ ਬਾਅਦ 2004-5 ਤੱਕ ਜਦੋਂ ਪਹਿਲੀ ਕੈਪਟਨ ਦੀ ਸਰਕਾਰ ਰਹੀ, ਤੁਹਾਡਾ ਦਾਸ ਵੀ ਉਹਦੇ ਵਿੱਚ ਸੇਵਾਦਾਰ ਸੀ। ਕਦੀ ਕੋਈ ਚੋਰੀ ਨਹੀਂ, ਕਦੀ ਕੋਈ ਫਿਰੌਤੀ ਨਹੀਂ। ਇਹ ਕਦੋਂ ਤੋਂ ਸ਼ੁਰੂ ਹੋਈ? ਜਦੋਂ ਦੇ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਤੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਹੁਣ ਤੁਸੀਂ ਕਿਸੇ ਕਚਹਿਰੀ ਚਲੇ ਜਾਓ, ਆਹ ਨਾਇਬ ਤਹਿਸੀਲਦਾਰਾਂ ਦਾ, ਆਹ ਤਹਿਸੀਲਾਂ ਵਾਲਿਆਂ 'ਚ ਕੀ ਹਾਲ ਹੈ, ਪੁਲਿਸ ਦਾ ਕੀ ਹਾਲ ਹੈ? ਹਰ ਕਬਜ਼ਾ, ਜਿੰਨਾ ਨਸ਼ਾ ਪੰਜਾਬ 'ਚ, ਜਿੰਨਾ ਗੁੰਡਾਗਰਦੀ ਪੰਜਾਬ 'ਚ, ਤੁਸੀਂ ਮੈਨੂੰ ਦੱਸੋ ਇੱਕ ਮਿੰਟ ਜੀ, ਜਿਨ੍ਹਾਂ ਦੀ ਇਹਨਾਂ ਲੋੜ ਨਹੀਂ ਸੀ, ਉਹਨਾਂ ਨੂੰ ਤੇ ਲੈ ਗਏ ਅਸਾਮ ਦੀਆਂ ਜੇਲ੍ਹਾਂ 'ਚ। ਕੀ ਮਜਬੂਰੀ ਅੱਜ ਭਗਵੰਤ ਮਾਨ ਦੀ ਕਿ ਇਹਨਾਂ ਲਾਰੈਂਸ ਬਿਸ਼ਨੋਈ ਤੇ ਬਾਕੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ ਵਿੱਚ ਕਿਉਂ ਰੱਖੇ ਨੇ? ਇਹਨਾਂ ਨੂੰ ਕਿਉਂ ਨਹੀਂ ਪੰਜਾਬ ਦੀਆਂ ਜੇਲ੍ਹਾਂ ਚੋਂ ਬਾਹਰ ਕੱਢਿਆ ਜਾ ਸਕਦਾ? ਤੁਸੀਂ ਕਦੀ ਸੁਣਿਆ ਜੀ, 2-2 ਘੰਟੇ ਟੀਵੀ ਦੀਆਂ ਇੰਟਰਵਿਊਆਂ ਹਾਈ ਸਿਕਿਉਰਿਟੀ ਜੇਲ੍ਹ ਬਠਿੰਡੇ ਵਿੱਚੋਂ ਦਿੱਤੀਆਂ ਜਾਣ ਤੇ ਕੋਈ ਪੁੱਛਣ ਵਾਲਾ ਹੀ ਕੋਈ ਨਾ ਹੋਏ? ਆਹ ਹੁਣ ਆਹ ਨਵਾਂ ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ ਐਨਕਾਊਂਟਰ ਸ਼ੁਰੂ ਕਰਤੇ। ਕੱਲ੍ਹ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਬੱਝੀ ਸੀ ਹੱਥਕੜੀ, ਹੱਥਕੜੀ ਬੱਝੀ ਸੀ ਤੇ ਉਹ ਹੱਥਕੜੀ ਬੱਝਣ ਦੇ ਬਾਵਜੂਦ, ਦੋਨੋਂ ਬਾਹਾਂ ਬੱਝਣ ਦੇ ਬਾਵਜੂਦ, ਗੁੱਟ ਬੰਨ੍ਹੇ ਸੀ, ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ। ਪੁਲਿਸ ਵਾਲਾ ਬਚ ਗਿਆ, ਉਹਨੂੰ ਮਾਰਤਾ। ਸੋ ਕਹਿਣ ਦਾ ਮਤਲਬ ਵੋਟਾਂ ਵਾਸਤੇ ਹਰ ਕੰਮ ਹੋ ਸਕਦਾ। ਮੈਂ ਸਰਦਾਰ ਪ੍ਰਗਟ ਸਿੰਘ ਦੀ ਗੱਲ ਨਾਲ ਸਹਿਮਤ ਹਾਂ। ਮੇਰੇ ਵੀਰੋ, ਬੀ ਟੀਮ ਹੈ, ਸੈਂਟਰ ਸਰਕਾਰ ਦੀ ਬੀ ਟੀਮ ਹੈ। ਸਾਨੂੰ ਬਹੁਤ ਬਚ ਕੇ ਚੱਲਣ ਦੀ ਲੋੜ ਹੈ।
ਸੰਧੂ ਸਾਹਿਬ, ਸਾਡੇ ਵੇਖੋ, ਉਹਨਾਂ ਸੂਬਿਆਂ ਦੇ ਵਿੱਚ ਅੱਜ ਤਰੱਕੀ ਹੈ ਜਿਨ੍ਹਾਂ ਦੇ ਵਿੱਚ ਬੰਦਰਗਾਹਾਂ ਨੇ, ਜਿਨ੍ਹਾਂ ਵਿੱਚ ਟ੍ਰੇਡ ਹੈ, ਜਿਨ੍ਹਾਂ ਵਿੱਚ ਕਾਰੋਬਾਰ ਹੈ। ਪੰਜਾਬ ਦਾ ਇੱਕੋ ਬੰਦਰਗਾਹ ਸੀ ਸਾਡੇ ਕੋਲ, ਸੁੱਕੀ ਬੰਦਰਗਾਹ, ਡਰਾਈ ਪੋਰਟ ਅੰਮ੍ਰਿਤਸਰ, ਅਟਾਰੀ ਦਾ ਬਾਰਡਰ, ਹੁਸੈਨੀਵਾਲੇ ਦਾ ਬਾਰਡਰ। ਜਾਣ ਬੁੱਝ ਕੇ ਸੈਂਟਰ ਦੀ ਸਰਕਾਰ ਨੇ, ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ ਜੀ, ਸੈਂਟਰ ਦੀ ਸਰਕਾਰ ਨੇ ਪਿਛਲੇ 10 ਸਾਲਾਂ ਦਾ ਅਟਾਰੀ ਦਾ ਬਾਰਡਰ ਇਸ ਗੱਲ ਕਾਰਨ ਬੰਦ ਕੀਤਾ ਕਿ ਪੰਜਾਬ ਦੀ ਤਰੱਕੀ ਨਾ ਹੋ ਸਕੇ। ਉਹ ਪੰਜਾਬੀ ਜਾਂਦੇ ਕਿੱਥੇ ਸੀ ਮੇਰੇ ਵੀਰੋ, ਦੱਸੋ? ਜਾਂ ਆਪਾਂ ਵਾਹੀ ਕਰਦੇ ਸੀ ਜਾਂ ਫੌਜ ਵਿੱਚ ਜਾਂਦੇ। ਫੌਜੀ ਸਾਰੇ ਘਰਾਂ ਨੂੰ ਤੋਰ ਦਿੱਤੇ, ਉਹਨਾਂ ਦੀ ਜਗ੍ਹਾ ਤੇ ਅਗਨੀਵੀਰ ਲੈ ਆਂਦੇ ਆ। ਮੈਨੂੰ ਤੁਸੀਂ ਦੱਸੋ, 4 ਸਾਲ ਦਾ ਕੋਈ ਫੌਜੀ ਹੋ ਸਕਦਾ ਜਿਹਦੀ 4 ਸਾਲ ਦੀ ਨਿਰੀ ਨੌਕਰੀ ਹੋਵੇ ਫੌਜ? ਕੋਈ ਲੜੇਗਾ ਦੇਸ਼ ਵਾਸਤੇ? ਆਪਣੀ ਰੈਜੀਮੈਂਟਾਂ ਦੇ ਨਾਂ ਪਿੱਛੇ ਲੜਦੇ ਹੁੰਦੇ ਸੀ। ਆਪਣੇ ਝੰਡੇ, ਰੈਜੀਮੈਂਟ ਦਾ ਜਿਹੜਾ ਨਿਸ਼ਾਨ ਹੈ, ਉਹਦਾ ਜਿਹੜਾ ਝੰਡਾ ਹੈ, ਉਹਦੇ ਪਿੱਛੇ ਲੋਕ ਜਾਨਾਂ ਕੁਰਬਾਨ ਕਰਦੇ ਸੀ। ਸਾਰਾਗੜ੍ਹੀ ਦੀ ਜੰਗ ਇਤਿਹਾਸ ਵਿੱਚ ਲਿਖੀ ਗਈ ਹੈ। ਕਿਉਂ ਲੜੇ? ਕਿਉਂਕਿ ਸਿੱਖ ਰੈਜੀਮੈਂਟ ਦੇ ਸਿਪਾਹੀ ਸੀ। 22 ਦੇ 22 ਸ਼ਹੀਦ ਹੋ ਗਏ। 2 ਦਿਨ ਲਗਾਤਾਰ 10,000 ਅਫਗਾਨੀਆਂ ਨਾਲ, ਘੋੜਸਵਾਰਾਂ ਨਾਲ 22 ਬੰਦੇ ਲੜਦੇ ਰਹੇ। ਲਾਂਸ ਨਾਇਕ, ਕੀ ਨਾਂ ਸੀ ਸੰਧੂ ਸਾਹਿਬ? ਈਸ਼ਰ ਸਿੰਘ ਜੀ। ਇਹ ਮਰਚੈਂਟ ਨੇਵੀ ਚ ਰਹੇ ਨੇ। ਇਹ ਜਿਹੜੀ ਉਹ ਬੰਦਰਗਾਹਾਂ ਵਾਲੀ ਹੁੰਦੀ ਨਾ, ਉਹਦੇ ਵਿੱਚ ਸੀ। ਹਾਂ, ਤੋ ਇਸ ਗੱਲ ਕਾਰਨ ਈਸ਼ਰ ਸਿੰਘ ਜੀ ਨਾਲ 22 ਲੋਕ, ਹਾਏ, ਰਾਏਕੋਟ ਹਲਕੇ ਤੇ ਸਨ। ਇਸੇ ਗੱਲ ਕਾਰਨ ਹੀ ਡਾਕਟਰ ਅਮਰ ਸਿੰਘ ਜੀ, ਅਸੀਂ ਵੀ ਚਾਹੁੰਦੇ ਹਾਂ, ਜਿਸ ਮੋਰਚੇ ਤੇ ਤੁਹਾਨੂੰ ਲਾਇਆ, ਉੱਥੇ ਵੀ ਤਗੜੇ ਹੋ ਕੇ ਪਹਿਰਾ ਦਿਓ, ਜਿਸ ਤਰ੍ਹਾਂ ਈਸ਼ਰ ਸਿੰਘ ਜੀ ਨੇ ਉੱਥੇ ਦਿੱਤਾ ਸੀ। ਹਾਂ, ਹੁਣ ਇਹ ਗੱਲ ਸਮਝ ਲਓ ਕਿੱਧਰ ਨੂੰ ਜਾਂਦੀ ਫਿਰਦੀ ਗੱਲ। ਢਿੱਲ ਮੱਠ ਨਾ ਕਰਿਓ। ਹਾਂਜੀ, ਝੁਰੜ, ਝੁਰੜ। ਕਿੱਥੇ ਕਿ? ਰਾਏਕੋਟ ਹਲਕੇ ਚ। ਮੈਂ ਇਸੇ ਗੱਲੋਂ ਤੇ ਐਮਪੀ ਸਾਹਿਬ ਨੂੰ ਗੱਲ ਕਹੀ ਹੈ, ਬਹੁਤ ਬਹੁਤ ਤੁਹਾਡੇ ਝੁਰੜ ਉਸੇ ਪਿੰਡ ਤੋਂ ਹੀ। ਕਹਿਣ ਦਾ ਮਕਸਦ ਐਮਪੀ ਸਾਹਿਬ ਨੂੰ ਵੀ ਇਹੀ ਸੀ, ਜਿਸ ਤਰ੍ਹਾਂ ਉਹਨਾਂ ਨੇ ਮੋਰਚਾ ਸਾਂਭਿਆ ਸੀ, ਭਾਵੇਂ ਸ਼ਹਾਦਤ ਹੋ ਗਈ ਸੀ, ਮੋਰਚਾ ਨਹੀਂ ਸੀ ਛੱਡਿਆ। ਹੁਣ ਦਿੱਲੀ ਵਾਲਾ ਮੋਰਚਾ ਅਮਰ ਸਿੰਘ ਜੀ ਇਸ ਤਰ੍ਹਾਂ ਹੀ ਬੰਨ੍ਹ ਕੇ ਰੱਖਣਾ। ਇਹ ਨਾ ਕਰਿਓ ਤੁਸੀਂ ਉੱਥੇ ਰਹਿ ਜਾਓ, ਸਾਨੂੰ ਸ਼ਹੀਦ ਇੱਥੇ ਕਰਾ ਦਿਓ। ਇਹ ਤੁਸੀਂ ਆਪੇ ਯਾਦ ਕਰਾਤਾ ਤੇ ਹੁਣ ਇਹ ਵੱਡਾ ਹੋਰ ਤੁਹਾਡੇ ਤੇ ਇਸ ਗੱਲ ਦਾ, ਇਹਨਾਂ ਨਾਲ, ਇਹ ਜਾਲੀਆਂ ਜਿਹਿਆਂ ਨਾਲ ਸਾਨੂੰ ਨਾ ਕਿਤੇ ਇਕੱਠਿਆਂ ਕਰਾ ਦਿਓ। ਇਹ ਰਿਸ਼ਤਾ ਸਾਨੂੰ ਮਨਜ਼ੂਰ ਨਹੀਂ।
ਤੇ ਸੈਂਟਰ ਦੀ ਗੱਲ ਲੰਬਾ ਨਹੀਂ ਬਹੁਤਾ ਅੱਜ ਜਾਣਾ, ਕਿਉਂਕਿ ਅਜੇ ਆ ਵੇਖ ਲਈਏ 10-15 ਦਿਨ ਬਣਦਾ ਕੀ ਹੈ। ਗੱਲਾਂ ਤੇ ਬਹੁਤ ਸਾਰੀਆਂ ਕਹਿਣ ਵਾਲੀਆਂ ਨੇ, ਬੈਕ ਨਹੀਂ ਮਾਰਨ ਵਾਲੇ। ਤਾਂ ਹੀ ਮੈਂ ਉਤਰਿਆ ਵੀ ਅਗਲੇ ਪਾਸਿਓਂ ਸੀ, ਪਿੱਛੋਂ ਦੀ ਨਹੀਂ ਸੀ ਆਇਆ ਸਟੇਜ ਉੱਤੇ। ਕਹਿੰਦੇ ਸੀ ਪਿੱਛੋਂ ਦੀ ਹਿੱਲੋ, ਮੈਂ ਕਿਹਾ ਨਹੀਂ, ਇਹ ਪਿੱਛੋਂ ਨਹੀਂ, ਹੁਣ ਬੈਕ ਨਹੀਂ ਮਾਰਨਾ, ਹੁਣ ਅੱਗੇ ਤੋਂ ਹੀ ਜਾਣਾ। ਹੁਣ ਜਿੱਧਰ ਨੂੰ ਮਰਜ਼ੀ ਲੈ ਜਾਓ, ਜਮਰੌਦ ਦੇ ਕਿਲ੍ਹੇ ਨੂੰ ਲੈ ਜਾਓ, ਭਾਵੇਂ ਆ ਜਿਹੜਾ ਸੀ। ਹਾਂ, ਸੋ ਇਹ ਇਸ ਗੱਲ ਕਰਨਾ। ਆਓ ਪ੍ਰਧਾਨ ਜੀ, ਤੁਸੀਂ ਵੀ ਆ ਜਾਓ, ਤੁਸੀਂ ਵੀ ਹੁਣ ਅਗਲੇ ਪਾਸੇ ਨੂੰ ਆ ਜਾਓ। ਹਾਂਜੀ, ਤੋ ਮੇਰੀ ਬੇਨਤੀ ਇਹ ਹੈ ਕਿ ਅਸੀਂ ਸਮੁੱਚੇ, ਵੇਖੋ ਗੱਲ ਮੇਰੇ ਵੀਰੋ ਤੇ ਭਰਾਓ, ਤਕਰੀਬਨ 150 ਐਮਪੀ ਆਪੋਜੀਸ਼ਨ ਪਾਰਟੀਆਂ ਦਾ, ਇਹ ਭਾਜਪਾ ਦੀ ਸਰਕਾਰ ਨੇ ਜਿਹੜੇ ਪਾਰਲੀਮੈਂਟ 'ਚ ਐਂਟਰੀ ਕੀਤੀ ਜਿਨ੍ਹਾਂ ਨੇ, ਕੱਲਾ ਸਵਾਲ ਸਾਡੇ ਐਮਪੀਆਂ ਨੇ ਇਹ ਪੁੱਛਿਆ ਸੀ ਕਿ ਹੋਮ ਮਿਨਿਸਟਰ ਸਟੇਟਮੈਂਟ ਦੇ ਕਿ ਬੰਦੇ ਹਾਜ਼ਰ ਕਿਸ ਤਰ੍ਹਾਂ ਹੋਏ। ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ ਮੇਰੇ ਵੀਰੋ, ਅਸੀਂ ਦਿੱਲੀ ਵਿੱਚ ਸੀ, ਕੈਪਟਨ ਸਾਹਿਬ ਵੀ ਸਾਡੇ ਨਾਲ ਸੀ, ਸੰਦੀਪ ਸਿੰਘ ਜੀ ਪ੍ਰਧਾਨ ਜੀ ਵੀ ਸਨ। ਜਦੋਂ ਸਾਨੂੰ ਪਤਾ ਲੱਗਾ ਇੱਕ ਸਾਡੇ ਐਮਪੀ ਦੋਸਤ ਨੇ ਜਿਨ੍ਹਾਂ ਨੇ ਖੁਦ ਉਹ ਜਿਹੜਾ ਬੰਬ ਮਾਰ ਰਿਹਾ ਸੀ ਉਹਨੂੰ ਹੱਥ 'ਚ ਫੜਿਆ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਵਾਲਿਆਂ ਨੂੰ। ਅਸੀਂ ਪਹਿਲੇ ਫਿਕਰਮੰਦ ਸੀ ਕਿ ਇਹ ਵੇਖ ਲਓ ਕੋਈ ਆਪਣੇ ਸੂਬੇ ਦਾ ਤੇ ਨਹੀਂ, ਤੁਸੀਂ ਸਮਝ ਹੀ ਗਏ ਹੋ ਮੈਂ ਸਮਝਾਣਾ ਕੀ ਚਾਹੁੰਦਾ, ਜਾਂ ਕਿਹੜੀ ਘੱਟ ਗਿਣਤੀ ਹੋਰ ਦਾ ਸੀ, ਕਿਤੇ ਨਵਾਂ ਹੀ ਨਾ ਕੰਮ ਸ਼ੁਰੂ ਹੋ ਜਾਏ, ਜਾਂ ਕੋਈ ਪਾਸ ਦੇਣ ਵਾਲਾ ਕੋਈ ਕਿਹੜੀ ਪਾਰਟੀ ਦਾ ਐਮਪੀ ਸੀ। ਹੁਣ ਤੁਸੀਂ ਵੇਖੋ ਉਹਦੇ ਵਿੱਚ ਐਮਪੀ, ਇਹ ਸੰਧੂ ਸਾਹਿਬ ਛੋਟਾ ਜਿਹਾ ਫਰਮਾਨ ਜਾਰੀ ਕਰੋ।
ਬੀਬੀਓ, ਹੁਣ ਪ੍ਰਧਾਨ ਜੀ ਇਸ ਤੋਂ ਬਾਅਦ, ਬਾਜਵਾ ਸਾਹਿਬ ਤੋਂ ਬਾਅਦ 5 ਮਿੰਟ ਦਾ ਸਮਾਂ ਹੈ।
5-7।
ਔਖੇ ਸੌਖੇ ਹੁਣ ਬਹਿ ਜਾਓ ਮੇਰੀਆਂ ਭੈਣਾਂ, ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਧੰਨਵਾਦ। ਹੁਣ ਨਹੀਂ ਉੱਠਣਾ, ਤੁਹਾਨੂੰ ਮਹਾਰਾਜ ਦੀ ਸਹੁੰ, ਸੱਚੀ ਕਹਿਣਾ, ਹੁਣ ਬਹਿ ਜਾਓ, ਬਹਿ ਜਾਓ ਬਸ।
ਔਰ ਮਹਾਰਾਜ ਦੀ ਸਹੁੰ ਪਵਾਤੀ, ਉੱਤੇ ਉੱਠਣ ਜੋਗੇ ਰਹੇ ਹੀ ਨਹੀਂ। ਅੱਛਾ, ਹੁਣ ਅਗਲੀ ਗੱਲ ਮੇਰੀ ਸੁਣ ਲਓ। ਇੰਨੀ ਗੱਲ ਕਹੀ ਗਈ ਸੀ ਤੇ ਪਾਸ ਕਿਹਦਾ ਸੀ? ਜਿਹੜੇ ਉਹ ਬੰਦਿਆਂ ਨੇ ਉੱਥੇ ਆ ਕੇ ਡੈਮੋਨਸਟ੍ਰੇਟ ਕੀਤਾ ਪਾਰਲੀਮੈਂਟ 'ਚ, ਉਹ ਬੰਦੇ ਕੌਣ ਸਨ ਜੀ? ਵੱਖ-ਵੱਖ ਸੂਬਿਆਂ ਦੇ, ਤੇ ਪਾਸ ਦਿੱਤਾ ਭਾਜਪਾ ਦੇ ਕਰਨਾਟਕਾ ਦੇ ਇੱਕ ਐਮਪੀ ਨੇ, ਭਾਜਪਾ ਦੇ ਇੱਕ ਮੈਂਬਰ ਆਫ ਪਾਰਲੀਮੈਂਟ ਨੇ ਪਾਸ ਦਿੱਤਾ। ਕਿਤੇ ਕੋਈ ਹੋਰ ਹੁੰਦਾ ਤੇ ਅੱਜ ਉਹਨੂੰ ਗ੍ਰਿਫਤਾਰ ਕਰਕੇ ਅੰਡਮਾਨ ਨਿਕੋਬਾਰ, ਉਹ ਕਾਲੇ ਪਾਣੀ ਉਸ ਐਮਪੀ ਨੂੰ ਲੈ ਗਏ ਹੋਣੇ ਸੀ, ਡਿਸਮੈਂਬਰ ਕਰਤਾ ਹੋਣਾ ਸੀ, ਪਾਰਲੀਮੈਂਟ ਚੋਂ ਕੱਢ ਦਿੱਤਾ ਹੋਣਾ ਸੀ, ਗ੍ਰਿਫਤਾਰੀ ਹੋਈ ਹੋਣੀ ਸੀ ਤੇ ਪਤਾ ਨਹੀਂ ਕੀ ਕੀ ਟੈਲੀਵਿਜ਼ਨ ਤੇ ਚੱਲਦਾ ਹੋਣਾ ਸੀ।
ਇਲਜ਼ਾਮ ਨਹੀਂ ਲਾ ਸਕੇ। ਐਮਪੀ ਆਪਣਾ ਨਿਕਲਿਆ, ਕੋਈ ਅਜੇ ਤੱਕ ਐਕਸ਼ਨ ਨਹੀਂ, ਕੋਈ ਹੋਮ ਮਿਨਿਸਟਰ ਦੀ ਸਟੇਟਮੈਂਟ ਨਹੀਂ। ਉਸ ਦੇ ਖਿਲਾਫ ਮੁਜ਼ਾਹਰਾ ਕਰਦੇ ਹੋਏ ਜਿਹੜਾ ਸਾਡਾ ਜਮਹੂਰੀ ਹੱਕ ਹੈ, 150 ਐਮਪੀ ਬਾਹਰ ਕੱਢ ਦਿੱਤਾ। ਤੇ ਅੱਜ ਹੀ ਡਾਕਟਰ ਸਾਹਿਬ ਮੈਨੂੰ ਦੱਸ ਰਹੇ ਸੀ ਕਿ ਬਾਜਵਾ ਸਾਹਿਬ, ਕੱਲ੍ਹ ਤਿੰਨ ਹੋਰ ਕਾਲੇ ਕਾਨੂੰਨ, ਜਿਸ ਤਰ੍ਹਾਂ ਕਿਸਾਨਾਂ ਦੇ ਵੇਲੇ ਚਾਰ ਕਾਲੇ ਕਾਨੂੰਨ ਲੈ ਕੇ ਆਏ ਸੀ, ਤਿੰਨ ਕਾਲੇ ਕਾਨੂੰਨ ਕੱਲ੍ਹ ਲੈ ਆਂਦੇ, ਇਹਦਾ ਫਾਇਦਾ ਚੁੱਕਣ ਵਾਸਤੇ ਕਿ ਬਾਹਰ ਕੱਢ ਕੇ ਇਹਨਾਂ ਨੂੰ ਸੁੱਟੋ। ਬਿਨਾਂ ਬਹਿਸ ਤੋਂ ਇਹੋ ਜਿਹੇ ਕਾਨੂੰਨ ਨੇ ਜਿਹਦੇ ਨਾਲ ਹਿੰਦੁਸਤਾਨ ਅੱਜ ਪੁਲਿਸ ਸਟੇਟ, ਪੁਲਿਸ ਦੀ ਸਟੇਟ ਬਣ ਗਿਆ। ਜਮਹੂਰੀਅਤ ਨੂੰ ਬਹੁਤ ਵੱਡਾ ਖਤਰਾ ਹੈ। ਪੰਜਾਬ ਨੇ ਹਮੇਸ਼ਾ ਹੀ, ਜਦੋਂ ਵੀ ਸੈਂਟਰ ਦੇ ਵਿੱਚ ਪਿਛਲੀ ਦੋ ਵਾਰ ਦੀਆਂ ਇਲੈਕਸ਼ਨ ਹੋਈਆਂ, ਦੋਨੋਂ ਵਾਰ ਜਿੱਧਰ ਦੇਸ਼ ਨੇ ਭਾਵੇਂ ਵੋਟਾਂ ਕਿਸੇ ਬੰਨੇ ਹੋਰ ਪਾਈਆਂ, ਬਟ ਪੰਜਾਬ ਨੇ ਹਮੇਸ਼ਾ ਆਪਣਾ ਕਿਰਦਾਰ ਵਿਖਾਉਂਦੇ ਹੋਏ ਸੈਂਟਰ ਦੇ ਇਹ ਫਤਵਿਆਂ ਦੇ ਖਿਲਾਫ ਆਪਣਾ ਫਤਵਾ ਦਿੱਤਾ ਹੈ। ਸਾਨੂੰ ਪੂਰਨ ਆਸ ਹੈ ਕਿ ਹੁਣ ਵੀ ਬਹੁਤ ਹੀ ਸੰਜੀਦਗੀ ਨਾਲ, ਸਮਝਦਾਰੀ ਨਾਲ ਆਂਦੇ ਟਾਈਮ ਦੇ ਵਿੱਚ ਉਹਨਾਂ ਤਾਕਤਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਜਮਹੂਰੀਅਤ ਵੀ ਬਚਾ ਸਕਣ, ਪੰਜਾਬ ਦੇ ਇੰਟਰਸਟ ਤੇ ਵੀ ਡਟ ਕੇ ਉਹਨਾਂ ਦੇ ਹੱਕਾਂ 'ਚ ਪਹਿਰਾ ਦੇ ਸਕਣ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਤੋਂ, ਭਰਾਵਾਂ ਤੋਂ ਇਜਾਜ਼ਤ ਵੀ ਲਵਾਂਗਾ ਤੇ ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਨੇ ਉਹਨਾਂ ਨੂੰ ਵੀ, ਸਾਰਿਆਂ ਨੂੰ, ਐਨਐਸਯੂਆਈ ਦੇ ਮੇਰੇ ਵੀਰ ਬੈਠੇ ਨੇ, ਮਹਿਲਾ ਕਾਂਗਰਸ ਦੇ ਬੈਠੇ ਨੇ, ਸਾਡੇ ਇੰਟਕ ਦੇ ਵੀ ਆਏ ਨੇ, ਉਹਨਾਂ ਨੇ ਵੀ ਕਿਹਾ, ਬਾਜਵਾ ਸਾਹਿਬ, ਸਾਡੀ ਹਾਜ਼ਰੀ ਲਵਾਇਓ, ਸੇਵਾ ਦਲ ਦੇ ਬੈਠੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।